ਹਾਂਜੀ ਦੋਸਤੋ, ਹੁਣ ਅਸੀਂ ਤੁਹਾਨੂੰ ਪੰਜਾਬ ਦੇ ਪਿੰਡ ਸਤੌਜ, ਡਿਸਟ੍ਰਿਕਟ ਸੰਗਰੂਰ ਦਾ ਇੱਕ ਹੋਰ ਡੇਰਾ ਬਾਬਾ ਰਮਾਣਾ ਜੀ ਦੇ ਦਰਸ਼ਨ ਕਰਵਾ ਰਹੇ ਹਾਂ ਜੀ। ਜਿੱਥੇ ਦੋਸਤੋ ਅਸੀਂ ਖੜ੍ਹੇ ਹਾਂ, ਇਹ ਉਹ ਜਗ੍ਹਾ ਹੈ ਬਹੁਤ ਪੁਰਾਤਨ। ਮੈਂ ਤੁਹਾਨੂੰ ਪੂਰੀਆਂ ਜੋ ਪੌੜੀਆਂ ਨੇ ਉਹ ਦਿਖਾਣਾ ਤੇ ਉਸ ਤੋਂ ਬਾਅਦ ਇੱਕ ਟਿੱਲਾ ਬਣਿਆ ਹੋਇਆ ਹੈ, ਉਹਦੇ ਵੀ ਦਰਸ਼ਨ ਕਰਵਾਵਾਂਗੇ। ਸੋ ਦੇਖੋ ਤੁਸੀਂ ਆਪ ਹੀ। ਇਸ ਦੇ ਨਾਲ ਜੁੜੀ ਇੱਕ ਪੁਰਾਤਨ ਕਥਾ ਹੈ ਕਿ ਜਦੋਂ ਪੰਜਾਬ ਦੇ ਵਿੱਚ ਮੀਂਹ ਨਹੀਂ ਪਿਆ ਕਰਦੇ ਸੀ ਤਾਂ ਉਸ ਸਮੇਂ ਇਹ ਵਾਲੀ ਜਗ੍ਹਾ ਤੋਂ ਮਿੱਟੀ ਪੁੱਟੀ ਜਾਂਦੀ ਸੀ ਟੋਕਰਿਆਂ ਦੇ ਰਾਹੀਂ, ਇਹਨਾਂ ਪੌੜੀਆਂ ਦੇ ਰਾਹੀਂ। ਸ਼ਾਇਦ ਹੋ ਸਕਦਾ ਉਸ ਟਾਈਮ ਇਹ ਕੱਚੀਆਂ ਹੋਣ, ਤਾਂ ਲੈ ਕੇ ਜਾਂਦੇ ਸੀ ਇਸ ਟਿੱਲੇ ਦੇ ਉੱਪਰ। ਜਿਉਂ ਹੀ ਇਹ ਕੰਮ ਪੂਰਾ ਹੁੰਦਾ ਸੀ ਤਾਂ ਬੜੇ ਜ਼ੋਰ ਦੀ ਬਾਰਿਸ਼ ਹੋਣ ਲੱਗ ਜਾਂਦੀ ਸੀ। ਸੋ ਇਹ ਉਸ ਬਾਬਾ ਰਮਾਣਾ ਜੀ ਦਾ ਜੋ ਸਾਨੂੰ ਪਤਾ ਲੱਗਿਆ ਉਹ ਇਤਿਹਾਸ ਹੈ। ਬਾਕੀ ਇੱਥੋਂ ਦੇ ਜੋ ਮੁੱਖ ਸੇਵਾਦਾਰ ਨੇ ਬਾਬਾ ਜੀ, ਉਹਨਾਂ ਦੇ ਪਾਸੋਂ ਆਪ ਜੀ ਨੂੰ ਸਰਵਣ ਕਰਵਾਵਾਂਗੇ ਜੀ। ਹਾਂਜੀ ਦੋਸਤੋ, ਹੁਣ ਉਸ ਡੇਰੇ ਦੇ ਵਿੱਚ ਜੋ ਬਾਬਾ ਜੀ ਦੀ ਸਮਾਧੀ ਬਣੀ ਹੋਈ ਹੈ, ਤੁਹਾਨੂੰ ਉਸ ਦੇ ਦਰਸ਼ਨ ਕਰਵਾ ਰਹੇ ਹਾਂ। ਸੋ ਅਸੀਂ ਕੋਸ਼ਿਸ਼ ਕੀਤੀ ਹੈ ਕਿ ਇਸ ਡੇਰੇ ਦਾ ਜੋ ਪੂਰਾ ਹਾਲ ਹੈ ਉਹ ਆਪ ਸਭ ਨੂੰ ਦਰਸ਼ਨ ਕਰਵਾਇਆ ਜਾਵੇ ਜੀ। ਸੋ ਸਾਡੇ ਇਸ ਚੈਨਲ Ruhani Punjab ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਦੋਸਤੋ, ਕਿਉਂਕਿ ਸਾਡੀ ਇੰਨੇ ਦੇ ਨਾਲ ਹੀ ਮੋਟੀਵੇਸ਼ਨ ਬਣੀ ਰਹਿੰਦੀ ਹੈ ਕਿ ਅਸੀਂ ਅੱਗੇ ਤੋਂ ਹੋਰ ਵਧੀਆ ਵੀਡੀਓ ਤੇ ਹੋਰ ਜਾਣਕਾਰੀ ਭਰਪੂਰ ਵੀਡੀਓ ਆਪ ਜੀ ਦੇ ਲਈ ਲੈ ਕੇ ਆਈਏ। ਦੋਸਤੋ, ਇੱਕ ਚੀਜ਼ ਤੁਹਾਨੂੰ ਹੋਰ ਦਿਖਾਉਣੇ ਆ। ਇਹ ਪੁਰਾਤਨ ਸਮੇਂ ਦਾ ਜੋ ਦਰਖਤ ਹੈ ਨਾ ਜੀ, ਬਣ, ਸ਼ਾਇਦ ਇਹ ਇਸੇ ਡੇਰੇ ਦੇ ਵਿੱਚ ਹੀ ਦੇਖਣ ਨੂੰ ਮਿਲਦੇ ਨੇ। ਅਸੀਂ ਪੰਜਾਬ ਦੇ ਬਹੁਤ ਸਾਰੇ ਡੇਰਿਆਂ ਦੇ ਵਿੱਚ ਹੋ ਕੇ ਆਏ ਹਾਂ, ਸਾਨੂੰ ਇਹ ਦਰਖਤ ਦੇਖਣ ਨੂੰ ਅੱਜ ਕੱਲ੍ਹ ਨਹੀਂ ਮਿਲੇ। ਸੋ ਇਹ ਉਹ ਦਰਖਤ ਹੈ ਜਿਸ ਦੇ ਵਿੱਚ ਪੁਰਾਣੇ ਸਮਿਆਂ ਦੇ ਵਿੱਚ ਪੀਲਾਂ ਲੱਗਦੀਆਂ ਹੁੰਦੀਆਂ ਸੀ ਜੀ, ਜੋ ਅੰਗੂਰਾਂ ਦੀ ਕਿਸਮ ਦੇ ਵਿੱਚੋਂ ਹੀ ਇੱਕ ਹੁੰਦੀਆਂ ਨੇ। ਅਸੀਂ ਕੋਸ਼ਿਸ਼ ਕੀਤੀ ਹੈ ਕਿ ਇਸ ਡੇਰੇ ਦਾ ਜੋ ਪੂਰਾ ਹਾਲ ਹੈ ਆਪ ਸਭਨਾਂ ਦੇ ਰੂਬਰੂ ਕਰੀਏ।
ਹਾਂਜੀ, ਇੱਥੇ ਬਾਬਾ ਜੀ ਦਾ ਲੰਗਰ ਹਾਲ, ਜੋ ਸੰਗਤਾਂ ਆਉਂਦੀਆਂ ਨੇ, ਭੋਜਨ ਪਾਣੀ ਛਕਦੀਆਂ ਨੇ। ਸੋ ਇਹ ਬਹੁਤ ਵੱਡਾ ਇੱਕ, ਮਤਲਬ ਤੁਸੀਂ ਕਹਿ ਸਕਦੇ ਹੋ ਜੀ, 5-6 ਕਿੱਲਿਆਂ ਦੇ ਵਿੱਚ ਬਣਿਆ ਹੋਇਆ ਇੱਕ ਝਿੜੀ ਟਾਈਪ ਹੈ ਜੀ, ਜਿੱਥੇ ਦਰਖਤ ਹੀ ਦਰਖਤ ਸਾਂਭੇ ਹੋਏ ਨੇ। ਤੇ ਇਹਨਾਂ ਦਰਖਤਾਂ ਕਰਕੇ ਹੀ ਅਸੀਂ ਸਾਡੇ ਪੰਜਾਬ ਦੀ ਜੋ ਹੋਂਦ ਹੈ, ਉਹਨੂੰ ਬਚਾ ਕੇ ਰੱਖਿਆ ਹੈ। ਸੋ ਇਹੋ ਜਿਹੇ ਡੇਰਿਆਂ ਦੀ ਸਾਨੂੰ ਬੜੀ ਸਖਤ ਲੋੜ ਹੈ, ਜਿਨ੍ਹਾਂ ਨੇ ਵਾਤਾਵਰਨ ਨੂੰ ਸ਼ੁੱਧ ਰੱਖਣ ਦੇ ਲਈ ਇੰਨੇ ਸਾਰੇ ਦਰਖਤ ਸਾਂਭ ਕੇ ਰੱਖੇ ਹੋਏ ਨੇ। ਤੇ ਇਹ ਹੈ ਜੀ ਬਾਬਾ ਜੀ ਦਾ ਉਹ ਵਾਲਾ ਟੱਲਾ, ਜਿਹਨੂੰ ਕਹਿੰਦੇ ਨੇ ਜੀ ਬਾਬਾ ਜੀ ਧੂਣਾ ਸਾਹਿਬ ਜੀ ਇੱਧਰ, ਤੇ ਇੱਧਰ ਬਾਬਾ ਜੀ ਦਾ ਪੂਜਾ ਸਥਾਨ, ਜਿੱਥੇ ਬਾਬਾ ਜੀ ਬੈਠ ਕੇ ਪੂਜਾ ਕਰਦੇ ਨੇ। ਇਹ ਹੈ ਜੀ ਉਹ ਸਥਾਨ ਜਿੱਥੇ ਮਹਾਂਪੁਰਸ਼ ਬੈਠ ਕੇ ਆਪਣੀ ਸਾਧਨਾ ਤਪੱਸਿਆ ਕਰਿਆ ਕਰਦੇ ਨੇ। ਸੋ ਇਹ ਡੇਰਾ ਹੈ ਜੋ ਇਹ ਕਾਫੀ ਜਗ੍ਹਾ ਦੇ ਵਿੱਚ ਫੈਲਿਆ ਹੋਇਆ ਹੈ। ਜਿੰਨੇ, ਹਾਂਜੀ, ਜੋ ਪਾਠ ਵਗੈਰਾ ਕਰਨ ਆਉਂਦੇ ਨੇ, ਉਹਨਾਂ ਦੇ ਲਈ ਸਪੈਸ਼ਲ ਕਮਰੇ। ਤੇ ਜਿੱਡੀ ਦੂਰ ਤੱਕ ਤੁਸੀਂ ਦੋਸਤੋ ਨਿਗਾਹ ਮਾਰੋਗੇ, ਤੁਹਾਨੂੰ ਪੁਰਾਤਨ ਦਰਖਤ ਹੀ ਦਰਖਤ ਮਿਲਣਗੇ। ਜਦੋਂ ਵੀ ਇੱਥੇ ਮਤਲਬ ਪ੍ਰੋਗਰਾਮ ਹੁੰਦਾ ਹੈ, ਉਸ ਸਮੇਂ ਜੋ ਪਾਠ ਕਰਨ ਆਉਂਦੇ ਹਨ, ਵਿਸ਼ਰਾਮ ਕਰਨ ਵਾਸਤੇ ਉਹਨਾਂ ਦੇ ਲਈ ਇਹ ਜਗ੍ਹਾ ਬਣੀ ਹੋਈ ਹੈ ਜੀ। ਸੋ ਇਹ ਉਹਨਾਂ ਦੇ ਨਹਾਉਣ ਦਾ, ਰਹਿਣ ਦਾ ਜੋ ਵੀ ਹੈ, ਸੁਚੱਜਾ ਪ੍ਰਬੰਧ ਕੀਤਾ ਗਿਆ ਹੈ ਇਸ ਡੇਰੇ ਵੱਲੋਂ। ਸੋ ਸਾਡੀ ਬੇਨਤੀ ਹੈ ਸਾਰੇ ਹੀ ਦੇਸ਼ ਵਿਦੇਸ਼ ਦੇ ਵਿੱਚ ਬੈਠੇ ਦਰਸ਼ਕਾਂ ਨੂੰ ਕਿ ਜਿੱਥੇ ਜਦੋਂ ਵੀ ਹੋਵੇ ਕਦੇ ਮੌਕਾ ਮਿਲੇ ਇਸ ਪਾਸੇ ਆਉਣ ਦਾ, ਤਾਂ ਇਸ ਡੇਰੇ ਦੇ ਦਰਸ਼ਨ ਕਰਕੇ ਜ਼ਰੂਰ ਜਾਇਓ ਜੀ। ਹਾਂਜੀ ਦੋਸਤੋ, ਇਸੇ ਹੀ ਡੇਰੇ ਦੇ ਵਿੱਚ ਹੀ ਪਾਰਕ ਬਣਿਆ ਹੋਇਆ ਹੈ, ਜਿੱਥੇ ਬੱਚੇ ਵਗੈਰਾ ਖੇਡ ਸਕਣ। ਬੜੇ ਹੀ ਸੁਚੱਜੇ ਢੰਗ ਦੇ ਨਾਲ ਇਸ ਡੇਰੇ ਦਾ ਜੋ ਕਾਰਜਕਾਲ ਹੈ, ਉਹ ਬਾਬਾ ਜੀ ਚਲਾ ਰਹੇ ਨੇ। ਦੇਖੋ ਦੋਸਤੋ, ਉਸ ਜਗ੍ਹਾ ਸਾਡੀ ਨੌਜਵਾਨੀ ਨੂੰ ਨਸ਼ਿਆਂ ਤੋਂ ਬਚਾਉਣ ਦੇ ਲਈ ਨੈੱਟ ਵਗੈਰਾ ਲੱਗੇ ਹੋਏ ਨੇ। ਬੱਚੇ ਵਾਲੀਬਾਲ ਵਗੈਰਾ ਖੇਡਦੇ ਨੇ, ਤਾਂ ਕਿ ਸਾਡੀ ਜੋ ਪੰਜਾਬੀ ਹੈ, ਪੰਜਾਬੀਅਤ ਹੈ, ਉਹ ਕਾਇਮ ਰਹੇ। ਹਾਂਜੀ ਦੋਸਤੋ, ਹੁਣ ਅਸੀਂ ਤੁਹਾਨੂੰ ਇਸ ਡੇਰੇ ਦੇ ਦਰਬਾਰ ਸਾਹਿਬ ਲੈ ਕੇ ਚੱਲ ਰਹੇ ਹਾਂ। ਸੋ ਕਰੋ ਜੀ ਦਰਸ਼ਨ ਬਾਬਾ ਰੋਮਾਣਾ ਡੇਰਾ ਪਿੰਡ ਸਤੌਜ ਦੇ ਉਸ ਅਦਭੁਤ ਦਰਬਾਰ ਦਾ, ਜਿੱਥੇ ਵੱਡੇ ਵੱਡੇ ਚਮਤਕਾਰ ਵੀ ਹੁੰਦੇ ਨੇ।
ਮਹਾਰਾਜ ਦੀ ਸਵਾਰੀ ਪ੍ਰਕਾਸ਼ ਕਰਵਾਉਂਦੇ।
ਇੱਥੇ ਮਹਾਰਾਜ ਦੀ ਸਵਾਰੀ ਪ੍ਰਕਾਸ਼ ਹੁੰਦੀ ਹੈ ਜੀ ਹਰ ਸਾਲ, ਤੇ ਭੰਡਾਰਾ ਵੀ ਕੀਤਾ ਜਾਂਦਾ ਹੈ। ਸੋ ਸਾਰੀਆਂ ਹੀ ਸੰਗਤਾਂ ਨੂੰ ਫੇਰ ਬੇਨਤੀ ਹੈ ਕਿ ਜਦੋਂ ਕਦੇ ਮੌਕਾ ਮਿਲੇ ਇਸ ਡੇਰੇ ਦੇ ਦਰਸ਼ਨ ਕਰਨ ਜ਼ਰੂਰ ਆਏ ਜੀ। ਹਾਂਜੀ ਸਾਧ ਸੰਗਤ ਜੀ, ਹੁਣ ਇਸ ਡੇਰਾ ਬਾਬਾ ਰੋਮਾਣਾ ਜੀ ਦੇ ਜੋ ਮੁੱਖ ਸੇਵਾਦਾਰ ਨੇ, ਸ਼੍ਰੀ ਬਾਬਾ ਬਜਰੰਗ ਦਾਸ ਜੀ, ਉਹ ਤੁਹਾਨੂੰ ਆਪਣੀ ਜ਼ੁਬਾਨੀ ਇਸ ਡੇਰੇ ਦਾ ਜੋ ਪੁਰਾਣਾ ਇਤਿਹਾਸ ਹੈ ਉਹ ਦੱਸਣਗੇ। ਕਰੋ ਜੀ ਸਰਵਣ। ਹਾਂਜੀ ਬਾਬਾ ਜੀ।
ਬੋਲ ਸੱਚੇ ਦਰਬਾਰ ਕੀ ਜੈ, ਜੈ ਗੁਰੂ ਚੰਦ ਭਗਵਾਨ ਕੀ ਜੈ। ਭਾਈ, ਸਭ ਤੋਂ ਪਹਿਲਾਂ ਪ੍ਰਾਚੀਨ ਇਹ ਡੇਰਾ ਹੈ, ਡੇਰਾ ਬਾਬਾ ਰੋਮਾਣਾ। ਜਦੋਂ ਕਿਸੇ ਸਮੇਂ ਤੇ ਮੀਂਹ ਨਹੀਂ ਪਿਆ ਕਰਦੇ ਸੀ, ਉਸ ਟਾਈਮ ਤੇ ਲੋਕ ਇੱਥੋਂ ਦੇ ਪੁਰਾਣੇ ਬਜ਼ੁਰਗ ਜੋ ਸੀ, ਉਹ ਆਪਦੇ ਸਿਰ ਤੇ ਚਾਰ ਚਾਰ ਪੰਜ ਪੰਜ ਟੋਕਰੇ ਧਰ ਕੇ ਸਿਰ ਤੇ ਮਿੱਟੀ ਕੱਢ ਕੇ ਬਾਬੇ ਦੀ, ਉਦੋਂ ਫਿਰ ਮੀਂਹ ਪੈਂਦੇ ਸੀ। ਉਸ ਟਾਈਮ ਤੇ ਮੀਂਹ ਪੈਂਦੇ, ਫਿਰ ਬਾਬਾ ਜੀ ਪ੍ਰਸੰਨ ਹੋ ਜਾਂਦੇ, ਲੋਕ ਖੁਸ਼ ਹੋ ਜਾਂਦੇ। ਅੱਜ ਦੇ ਸਮੇਂ ਦੇ ਵਿੱਚ ਮੈਨੂੰ ਇੱਥੇ 24 ਸਾਲ ਹੋ ਚੁੱਕੇ ਹਨ। ਹਰ ਸਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰਵਾਇਆ ਜਾਂਦਾ, ਪੋਹ ਦੇ ਮਹੀਨੇ 'ਚ ਪਾਠ ਹੁੰਦਾ ਸਾਡੇ ਭਾਈ, ਬਰਸੀ ਮਨਾਈ ਜਾਂਦੀ ਹੈ ਬਾਬਾ ਜੀ। ਉਸ ਤੋਂ ਬਾਅਦ ਫਿਰ ਹਰ ਸਾਲ ਅਸੀਂ ਸ੍ਰੀ ਚੰਦ ਨੌਮੀ ਮਨਾਉਣੇ ਆ ਭਾਈ। ਬਾਬਾ ਨਾਨਕ ਦੇਵ ਜੀ ਦੇ ਵੱਡੇ ਸਾਹਿਬਜ਼ਾਦੇ ਸ੍ਰੀ ਚੰਦ ਭਗਵਾਨ ਜੀ ਮਹਾਰਾਜ, ਉਹਨਾਂ ਦੀ ਸ੍ਰੀ ਚੰਦ ਨੌਮੀ ਹੁਣ 12 ਤਰੀਕ ਦੀ ਆਉਣ ਵਾਲੀ ਹੈ, 12 ਤਰੀਕ ਨੂੰ ਫੇਰ ਮਨਾਈ ਜਾਵੇਗੀ। ਇਸ ਕਰਕੇ ਇਹ ਸਾਡੇ ਪ੍ਰਾਚੀਨ ਡੇਰਾ ਪਿੰਡ ਸਤੌਜ, ਭਗਵੰਤ ਮਾਨ ਮੁੱਖ ਮੰਤਰੀ ਦੇ ਪਿੰਡ ਹੈ ਭਾਈ ਇਹ। ਇੱਥੋਂ ਦੇ ਗੱਦੀ ਨਸ਼ੀਨ ਸ੍ਰੀ ਸ੍ਰੀ 108 ਸ੍ਰੀ ਮਾਨ ਬਾਬਾ ਬਜਰੰਗ ਦਾਸ ਜੀ ਮਹਾਰਾਜ ਇੱਥੋਂ ਦੇ ਗੱਦੀ ਨਸ਼ੀਨ ਹਨ, ਜਿਨ੍ਹਾਂ ਨੇ ਡੇਰੇ ਨੂੰ ਸੰਚਾਲਿਤ ਕੀਤਾ ਹੋਇਆ ਹੈ। ਸਾਰੇ ਨਗਰ ਦੇ ਸਹਿਯੋਗ ਦੇ ਨਾਲ ਇਹ ਸਾਡਾ ਡੇਰਾ ਅੱਜ ਸਦੋਂ ਹੀ ਆਨੰਦ ਮੰਗਲ ਹੈ। ਹਰ ਸਮੇਂ ਤੇ ਸੰਗਤ ਇੱਥੇ ਖੜੀ ਹੈ, ਕੋਈ ਵੀ ਕਾਰਜ ਹੋਵੇ, ਜਦੋਂ ਬਾਰਿਸ਼ ਨਹੀਂ ਪੈਂਦੇ, ਉਸ ਟਾਈਮ ਤੇ ਸਾਡੇ ਇੱਥੇ ਚੌਲਾਂ ਦਾ ਜੱਗ ਕੀਤਾ ਜਾਂਦਾ ਹੈ। ਲੋਕ ਮਿੱਟੀ ਕੱਢਦੇ ਆ ਆ ਕੇ, ਬਾਰਿਸ਼ ਪੈ ਜਾਂਦੀ ਹੈ। ਹਾਂਜੀ, ਪਿੰਡ ਸਤੌਜ ਦੇ ਵਿੱਚ ਹਨ। ਇੱਥੇ ਆ ਕੇ ਸਾਰੀਆਂ ਇੱਛਾ ਭਾਵਨਾ ਪੂਰੀਆਂ ਹੁੰਦੀਆਂ ਹਨ। ਅਗਰ ਜੇ ਕਿਸੇ ਦੇ ਔਲਾਦ ਮੁਰਾਦ ਨਹੀਂ ਹੈਗੀ, ਉਹ ਵੀ ਬਾਬਾ ਜੀ ਉਹਨਾਂ ਨੂੰ ਬਖਸ਼ਿਸ਼ ਕਰਦਾ। ਫਿਰ ਉਹ ਆਪ ਦੀ ਇੱਛਾ ਦੇ ਨਾਲ ਚਾਹੇ ਕੋਈ ਲੱਡੂ ਲਿਆਵੇ, ਚਾਹੇ ਕੋਈ ਬਰਫੀ ਲਿਆਵੇ, ਚਾਹੇ ਕੋਈ ਬਦਾਨਾ ਲਿਆਵੇ, ਚਾਹੇ ਕੋਈ ਪਤਾਸੇ ਲਿਆਵੇ, ਜੋ ਵੀ ਕਿਸੇ ਦੀ ਇੱਛਾ ਭਾਵਨਾ ਹੁੰਦੀ ਹੈ, ਉਸੇ ਨਾਲ ਹੀ ਬਾਬਾ ਜੀ ਪੂਰੀ ਕਰਦੇ ਹਨ। ਤੋ ਕਈ ਕਈ ਵਰਸਾਂ ਦੀਆਂ ਲੜਕੀਆਂ ਇੱਥੇ ਬੈਠੀਆਂ ਸੀ, ਜਿਨ੍ਹਾਂ ਨੇ 40-40 ਸਾਲ ਹੋ ਗਏ ਸੀ, ਉਹਨਾਂ ਦੇ ਬੱਚਾ ਪੈਦਾ ਨਹੀਂ ਹੋਇਆ ਸੀ। ਇਹ ਬਾਬਾ ਜੀ ਦੀ ਕਿਰਪਾ ਦੇ ਨਾਲ ਅੱਜ ਉਹ ਲੜਕੀਆਂ ਆਪਣੇ ਬਾਲ ਬੱਚਿਆਂ ਦੇ ਅਨੁਸਾਰ ਖੁਸ਼ੀ ਨਾਲ ਵਸ ਰਹੀਆਂ ਨੇ। ਇਹ ਵੱਡੀ ਮਾਨਤਾ ਹੈ ਬਾਬਾ ਜੀ। ਬੜੀ ਬੜੀ ਦੂਰੋਂ ਸੰਗਤ ਇੱਥੇ ਆਉਂਦੀ ਹੈ, ਨਤਮਸਤਕ ਹੋ ਕੇ ਜਾਂਦੀ ਹੈ ਤੇ ਆਪਦੀਆਂ ਭਾਵਨਾ ਪੂਰੀਆਂ ਹੁੰਦੀਆਂ। ਕਿਸੇ ਦਾ ਵਿਆਹ ਨਹੀਂ ਹੁੰਦਾ, ਕੋਈ ਨੌਕਰੀ ਬਾਹਰ ਜਾਣਾ ਜਾਂ ਨੌਕਰੀ ਮਿਲਣੀ ਹੈ, ਉਹਨੂੰ ਵੀ ਸਾਰੀਆਂ ਬਾਬਾ ਪੂਰੀਆਂ ਕਰਦਾ ਹੈ। ਕਈ ਫੌਜੀ ਹੋਏ ਨੇ, ਕਈ ਬੱਚੇ ਸਾਡੇ ਬਾਹਰਲੇ ਦੇਸ਼ ਵਾਗੇ ਤੋਂ, ਕਈ ਲੜਕੀਆਂ ਬਾਹਰਲੇ ਦੇਸ਼ ਵਾਗੀਆਂ। ਉਹ ਬਾਬਾ ਜੀ ਦੇ ਕਿਰਪਾ ਦੇ ਨਾਲ ਸਾਰੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ ਭਾਈ। ਇਸ ਜਗ੍ਹਾ ਦੇ ਵਿੱਚ ਇੱਥੇ ਕੋਈ ਵੀ ਕਿਤੋਂ ਚੱਲ ਕੇ ਆ ਜੇ, ਉਹਨੂੰ ਮੁਰਾਦ ਬਾਬਾ ਜੀ ਪੂਰੀ ਕਰਦਾ ਹੈ। ਇੰਨੇ ਕਹਿੰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।